ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਰੁੱਖਾਂ ਬਾਰੇ ਚਰਚਾ ਕਰਦੇ ਹਾਂ, ਅਸੀਂ ਚੁੜੇਲ ਬੂਟੀ ਬਾਰੇ ਚਰਚਾ ਕਰਾਂਗੇ। ਸਾਡੇ ਜਿਹੜੇ ਕੰਢੀ ਇਲਾਕਾ ਹੈ, ਉਹਦੇ 'ਚ ਇਸ ਬੂਟੀ ਨੂੰ Lantana camara ਕਰਕੇ ਕਿ ਲੰਟਾਨਾ ਨੂੰ ਚੁੜੇਲ ਬੂਟੀ ਕਹਿੰਦੇ, ਇਹ ਫੈਲਦੀ ਤੁਰੀ ਜਾ ਰਹੀ ਹੈ। ਇਹ ਦੇਹਰਾਦੂਨ ਦੇ ਸਾਇੰਟਿਸਟਾਂ ਨੇ, FRI ਦੇ ਨੇ ਰਿਸਰਚ ਕੀਤੀ ਹੈਗੀ ਆ। ਉਹ ਕਹਿੰਦੇ ਇਹ ਸ਼ਰੱਬ ਬਿਹੇਵ ਕਰਦੀ ਹੈ, ਛੋਟਾ ਰੁੱਖ ਬਿਹੇਵ ਕਰਦੀ ਹੈ ਜਦੋਂ ਇਹਨੂੰ ਲਾਈਟ ਮਿਲਦੀ ਹੈ। ਜਿਹੜੇ ਘਣੇ ਜੰਗਲਾਂ ਵਿੱਚ ਕੀ ਕਰਦੇ, ਕਰੀਪਰ ਦਾ ਰੂਪ ਧਾਰਨ ਕਰ ਲੈਂਦੀ ਆ। ਤਾਂ ਇਹ ਜਿਹੜੇ ਸਾਡੇ ਇੰਡੀਆ ਦੇ ਵਿੱਚ ਇਹ ਲਗਾਤਾਰ ਇਹ ਜੰਗਲਾਂ ਵਿੱਚ, ਜਿਹੜੇ ਇੰਡੀਆ ਦੇ ਜੰਗਲ ਕਹਿ ਰਿਹਾ ਮੈਂ, ਸਾਡਾ ਕੰਢੀ ਤਾਂ ਖਾ ਹੀ ਰਹੀ ਆ, ਤਾਂ ਸਾਡਾ ਜਿਹੜੇ ਇੰਡੀਆ ਦੇ ਜੰਗਲਾਂ ਨੂੰ ਵੀ ਫੈਲਦੀ ਤੁਰੀ ਜਾ ਰਹੀ ਹੈਗੀ। ਹੁਣ ਚਰਚਾ ਕਰਾਂਗੇ ਆਪਾਂ ਵੀ ਕਿੱਥੋਂ ਦੀ ਇਹ ਇਨਵੇਸਿਵ ਸਪੀਸ਼ੀ ਹੈ, ਕਿੱਥੋਂ ਆਈ ਹੈ। ਮਤਲਬ ਇਹ ਜਿਹੜੀ ਲੈਟਿਨ ਅਮਰੀਕਨ ਸਪੀਸ਼ੀਜ਼ ਹੈਗੀ ਆ, ਅਮਰੀਕਾ ਤੋਂ ਆਈ ਹੈ। 19ਵੀਂ ਸਦੀ 'ਚ ਇਹਨੂੰ ਇੰਟਰੋਡਿਊਸ ਕੀਤਾ ਗਿਆ। ਤਾਂ ਇਹਨੂੰ ਮਤਲਬ ਔਰਨਾਮੈਂਟਲ ਤੌਰ ਤੇ ਲਿਆਂਦਾ ਗਿਆ। ਜਿਸ ਤਰ੍ਹਾਂ ਸਾਡੀ ਪਹਾੜੀ ਕਿੱਕਰ, ਸਾਡੀ ਵਲਾਇਤੀ ਕਿੱਕਰ ਹੈਗੀ ਆ, ਪ੍ਰੋਸੋਫਿਸ ਜੂਲੀਫਲੋਰਾ ਨੂੰ ਮਸਕਟ ਬੋਲਦੇ ਆ, ਉਸੇ ਤਰ੍ਹਾਂ ਲੰਟਾਨਾ ਨੂੰ ਵੀ ਸਾਊਥ ਅਮਰੀਕਾ ਤੋਂ, ਲੈਟਿਨ ਅਮਰੀਕਾ ਤੋਂ ਲਿਆਂਦਾ ਗਿਆ। ਉਹ ਵੀ ਸਾਡੇ ਜਿਹੜੇ ਮਾਲਵੇ ਦੇ ਇਲਾਕੇ ਹੈਗੇ, ਉਹਨਾਂ ਨੇ ਬਹੁਤ ਵੱਡੇ ਲੈਵਲ ਦੀ ਫੈਲੀ ਹੈ। ਵਾਈਲਡ ਲਾਈਫ ਸੈਂਚੁਰੀ ਹੋ ਗਈਆਂ, ਰਿਜ਼ਰਵ ਫੋਰੈਸਟ ਫੈਲੀ ਤੁਰੀ ਪਈ ਆ। ਇਸੇ ਤਰ੍ਹਾਂ ਸਾਡੇ ਕੰਢੀ ਬੈਲਟ ਪੰਜਾਬ ਦਾ ਹੈਗਾ, ਉਹ ਸਾਰਾ ਇਸ ਚੁੜੇਲ ਬੂਟੀ ਨਾਲ ਭਰਿਆ ਪਿਆ ਹੈਗਾ। ਇੱਕ Indian State of Forest Report 2021 ਦੀ ਕਹਿੰਦੇ ਆ, ਇਹ ਰਿਲੀਜ਼ ਹੋਈ ਹੈ 2022 ਦੇ ਵਿੱਚ, ਜਨਵਰੀ ਦੇ ਵਿੱਚ। ਉਹ ਕਹਿੰਦੇ ਆ 9793 ਸਕੁਅਰ ਕਿਲੋਮੀਟਰ ਜਿਹੜਾ ਇਲਾਕਾ ਹੈਗਾ ਜੰਗਲਾਂ ਦਾ, ਲੰਟਾਨਾ ਦੇ ਕਬਜ਼ੇ 'ਚ ਆ ਚੁੱਕਿਆ ਹੈਗਾ। ਇਹ ਸਿੱਕਮ ਜਿਹੜਾ ਛੋਟਾ ਸ਼ਹਿਰ ਆ, ਛੋਟਾ ਛੋਟਾ ਸਾਡੀ ਸਟੇਟ ਆ, ਉਹਦੇ ਬਰਾਬਰ ਹੈਗਾ, ਇੰਨਾ ਇਹ ਕਬਜ਼ਾ ਕਰ ਚੁੱਕੀ ਹੈਗੀ ਹੈ ਤੇ ਫੈਲਦੀ ਉਹ ਤੁਰੀ ਜਾ ਰਹੀ ਹਜੇ। ਇਹਦਾ ਨੁਕਸਾਨ ਕੀ ਹੈ? ਇਹ ਬਾਇਓਡਾਇਵਰਸਿਟੀ ਨੂੰ ਖਤਮ ਕਰਦੇ, ਜਿਹੜੇ ਨੇਟਿਵ ਰੁੱਖ ਹੁੰਦੇ ਆ ਉਹਨਾਂ ਉੱਤੇ ਕਬਜ਼ਾ ਕਰਦੀ ਤੁਰੀ ਜਾ ਰਹੀ, ਉਹਨਾਂ ਨੂੰ ਖਤਮ ਕਰਦੀ ਆ। ਇਹ ਸੋਇਲ ਦੀ ਫਰਟੀਲਿਟੀ ਨੂੰ ਰਿਡਿਊਸ ਕਰਦੀ ਹੈਗੀ ਆ, ਸਾਰੇ ਨਿਊਟ੍ਰੀਐਂਟ ਲੈ ਲੈਂਦੀ ਆ, ਪਾਣੀ ਸਾਰਾ ਪਾਣੀ ਥੱਲੇ ਕੱਢਦੀ ਰਹਿੰਦੀ ਹੈ ਤੇ ਨੇਟਿਵ ਟਰੀ ਨੂੰ ਚੋਕ ਕਰਦੇ ਉਹਨਾਂ ਦਾ, ਮਤਲਬ ਕਹਿੰਦਾ ਉਹਨੂੰ ਮਾਰ ਦਿੰਦੀ ਆ ਨੇਟਿਵ ਟਰੀਜ਼ ਨੂੰ। ਇਹ ਜਿਹੜੀ ਬੂਟੀ ਹੈਗੀ ਫੈਲਦੀ ਤੁਰੀ ਜਾਂਦੀ ਹੈ। ਤੇ ਇੱਕ non profit Ashoka Trust for Research in Ecology and Environment ਨੇ ਇੱਕ ਰਿਪੋਰਟ ਪਬਲਿਸ਼ ਕੀਤੀ ਸੀਗੀ ਵੀ 1997 ਵਿੱਚ 96% ਜਿਹੜਾ ਵੈਸਟਰਨ ਘਾਟ ਸੀ ਨੇਟਿਵ ਰੁੱਖਾਂ ਨਾਲ ਭਰਿਆ ਹੋਇਆ ਸੀਗਾ ਤੇ ਜੰਗਲ ਸੀ ਨੇਟਿਵ ਰੁੱਖਾਂ ਦੇ, ਤੇ ਉਸ ਸਮੇਂ 4% ਲੰਟਾਨਾ ਦੇ ਅੰਡਰ ਸੀਗੀ। ਉਸ ਤੋਂ ਬਾਅਦ ਜਦੋਂ ਫੇਰ ਦੁਬਾਰਾ ਰਿਪੋਰਟ ਕੱਢੀ, ਜਦੋਂ ਚੈੱਕ ਕੀਤਾ 2018 ਵਿੱਚ, ਉਹਨਾਂ ਨੇ ਦੇਖਿਆ ਨੇਟਿਵ ਫਲੋਰਾ ਜਿਹੜਾ ਨੇਟਿਵ ਫੋਰੈਸਟ ਹੈਗਾ, ਨੇਟਿਵ ਜਿਹੜੀ ਸਪੀਸ਼ੀਜ਼ ਹੈਗੀਆਂ, ਉਹਨਾਂ ਦਾ ਰਕਬਾ 53% ਰਹਿ ਗਿਆ 88%, 96% ਤੋਂ। ਤਾਂ ਲੰਟਾਨਾ ਨੇ ਜਿਹੜਾ 4% ਉਹ 47% ਕਵਰ ਕਰ ਲਿਆ। ਇਹ ਸਾਰਾ ਉਹਨਾਂ ਨੇ ਰਿਪੋਰਟ ਦਿੱਤੀ, ਇਹ ਬਹੁਤ ਭਿਆਨਕ ਰਿਪੋਰਟ ਹੈਗੀ ਆ। ਇਹ ਕਹਿ ਰਹੇ ਵੀ ਲੰਟਾਨਾ ਜਿਹੜੀ ਫੈਲਦੀ ਤੁਰੀ ਜਾ ਰਹੀ, ਜਿਸ ਤਰ੍ਹਾਂ ਸਾਡੀ ਜਿਹੜੀ ਹੈਗੀ ਆ ਮਸਕਟ ਫੈਲਦੀ ਤੁਰੀ ਜਾਂਦੀ ਹੈਗੀ ਆ। ਇੰਡੀਆ ਦੇ ਜੰਗਲਾਂ ਦਾ ਟੋਟਲ ਗੱਲ ਕਰੀਏ, 44% ਜੰਗਲਾਂ ਦੇ ਕਬਜ਼ਾ ਇਹਨੇ ਕਰ ਚੁੱਕੀ ਆ, ਉਹ ਕਰਦੀ ਤੁਰੀ ਜਾ ਰਹੀ ਆ। ਜਿੱਥੇ ਸਨਲਾਈਟ ਆ ਉੱਥੇ ਤਾਂ ਆਪਦੇ ਬੀਜਾਂ ਰਾਹੀਂ ਫੈਲਦੀ ਆ ਇਹ। ਜਿੱਥੇ ਸਨਲਾਈਟ ਨਹੀਂ ਹੈ, ਘਣੇ ਜੰਗਲ ਆ, ਉੱਥੇ ਕਰੀਪਰ ਦਾ ਰੂਪ ਧਾਰਨ ਕਰ ਲੈਂਦੀ ਹੈਗੀ ਆ। ਕਰੀਪਰ ਬਣ ਕੇ ਉੱਤੇ ਦਰਖਤਾਂ ਤੇ ਚੜ੍ਹ ਕੇ ਉੱਤੇ ਸਨਲਾਈਟ ਲੈਣ, ਉਹ ਕਰੀਪਰ ਬਣ ਜਾਂਦੀ ਹੈ, ਬੇਲ ਬਣ ਜਾਂਦੀ ਹੈਗੀ ਆ। ਜੰਗਲਾਂ ਨੂੰ ਅੱਗ ਲੱਗਣ ਦਾ ਕਾਰਨ ਵੀ ਵਾਧਾ ਇਹਦੇ ਕਰਕੇ ਵਾਧਾ ਤੁਰਿਆ ਜਾ ਰਿਹਾ ਹੈਗਾ, ਕਿਉਂਕਿ ਇਹ ਜਿਹੜਾ ਫੋਰੈਸਟ ਫਲੋਰ ਹੁੰਦਾ ਉੱਥੇ ਨੈਚੁਰਲ ਗਰਾਸ ਨਾ ਹੋਣ ਦੀ ਬਜਾਏ ਜਦੋਂ ਇਹ ਪੈਦਾ ਹੁੰਦੀ ਆ, ਜਦੋਂ ਡਰਾਈਨੈਸ ਆਉਂਦੀ ਆ, ਤਾਂ ਇਹ ਥੱਲੇ ਫੋਰੈਸਟ ਫਲੋਰ ਨੂੰ ਅੱਗ ਲੱਗਦੀ, ਇਹਨੂੰ ਅੱਗ ਬਲ ਕੇ ਤੇ ਰੁੱਖਾਂ ਨੂੰ ਉੱਥੇ ਵੱਡੇ ਵੱਡੇ ਜੰਗਲਾਂ ਨੂੰ ਤਬਾਹ ਕਰ ਦਿੰਦੀ ਹੈ ਇਹ ਜਿਹੜੀ ਲੰਟਾਨਾ ਹੈਗੀ ਹੈ। ਮਤਲਬ ਉਸ ਤੋਂ ਬਾਅਦ ਇਸ ਨੂੰ ਰੋਕਣ ਲਈ ਜਿਹੜੀ ਇੰਡੀਆ ਸਰਕਾਰ ਵੱਲੋਂ ਜਿਹੜਾ ਖਰਚਾ ਹੁੰਦਾ, ਉਹਦੇ ਬਾਰੇ ਚਰਚਾ ਕਰਾਂਗੇ।
15 ਲੱਖ ਰੁਪਈਆ ਪਰ ਕਿਲੋਮੀਟਰ ਖਰਚਾ ਆਉਂਦਾ ਇਹਨੂੰ ਕੱਢਣ ਵਾਸਤੇ। ਐਡੇ ਵੱਡੇ ਲੈਵਲ ਦਾ ਬਿਲੀਅਨ ਜਿਹੜੇ ਸਾਡੇ ਡਾਲਰ ਸਾਡੀ ਕੀਮਤ ਲੱਗੂਗੀ ਜੇ ਇਹਨੂੰ ਕੱਢਾਂਗੇ। ਇਸ ਲਈ ਸਾਨੂੰ ਇਹ ਵੱਡੇ ਲੈਵਲ ਤੇ ਇਸ ਲਈ ਇਹਦੇ ਕੰਮ ਕਰਨ ਦੀ ਲੋੜ ਹੈ। ਸਾਡੇ ਪੰਜਾਬ ਵਿੱਚ ਜਿਹੜਾ ਕੰਢੀ ਇਲਾਕਾ ਹੈਗਾ, ਅਸੀਂ ਜ਼ਿਆਦਾ ਐਕਸਪਲੋਰ ਨਹੀਂ ਕੀਤਾ। ਸਾਨੂੰ ਜਿੰਨੀਆਂ ਰਿਪੋਰਟਾਂ ਆਈਆਂ, ਜਿੰਨਾ ਅਸੀਂ ਘੁੰਮੇ ਆ, ਅਸੀਂ ਰੋਪੜ ਘੁੰਮੇ ਆ, ਉੱਥੇ ਇਹਨੂੰ ਚੁੜੇਲ ਬੂਟੀ ਬੋਲਦੇ ਆ। ਹੁਸ਼ਿਆਰਪੁਰ ਘੁੰਮੇ ਆ ਅਸੀਂ, ਹੁਸ਼ਿਆਰਪੁਰ ਦੇ ਇਲਾਕਿਆਂ ਵਿੱਚ ਵੀ ਫੈਲਦੀ ਤੁਰੀ ਜਾ ਰਹੀ। ਇਹਨੂੰ ਸਾਨੂੰ ਰੋਕਣਾ ਪੈਣਾ ਹੈਗਾ। ਰੋਕਣ ਦਾ ਇੱਕ ਹੀ ਸਮਾਧਾਨ ਹੈਗਾ, ਨੇਟਿਵ ਜਿਹੜੇ ਰੁੱਖ ਹੁੰਦੇ ਆ, ਨੇਟਿਵ ਰੁੱਖ ਨੂੰ ਪਲੈਨਡ ਤਰੀਕੇ ਨਾਲ ਜੇ ਲਾਵਾਂਗੇ ਤਾਂ ਇਸ ਬੂਟੀ ਦਾ ਜਿਹੜਾ ਹੈਗਾ ਸਮਾਧਾਨ ਹੋ ਸਕਦਾ। ਇਹ ਬੂਟੀ ਮਤਲਬ ਫੈਲਣੋਂ ਰੁਕ ਸਕਦੀ ਹੈਗੀ। ਇਸ ਲਈ ਸਾਨੂੰ ਵੱਡੇ ਲੈਵਲ ਦਾ ਐਕਸ਼ਨ ਲੈਣਾ ਪੈਣਾ। ਜਿਸ ਤਰ੍ਹਾਂ ਸਾਡੀ ਸੰਸਥਾ ਹੈਗੀ ਰਾਊਂਡ ਗਲਾਸ ਫਾਊਂਡੇਸ਼ਨ, ਮਸਕਟ ਨੂੰ ਕੱਢ ਰਹੀ ਹੈ ਪਿੰਡਾਂ 'ਚੋਂ। ਅਸੀਂ 1500 ਪਿੰਡਾਂ 'ਚ ਕੰਮ ਕੀਤਾ, ਜਿੱਥੇ ਸਾਨੂੰ ਮੌਕਾ ਲੱਗਾ ਉਹਨਾਂ ਨੂੰ ਉੱਥੋਂ ਕਢਾ ਕੇ ਮਸਕਟ ਨੂੰ ਅਸੀਂ ਨੇਟਿਵ ਰੁੱਖਾਂ ਨਾਲ ਭਰ ਚੁੱਕੇ ਹਾਂ। ਇਸੇ ਤਰ੍ਹਾਂ ਜਦੋਂ ਅਸੀਂ ਕੰਢੀ ਇਲਾਕੇ 'ਚ ਗਏ, ਪਿੰਡ ਪਿੰਡ ਜਦੋਂ ਮੂਵਮੈਂਟ ਸ਼ੁਰੂ ਕੀਤੀ, ਤਾਂ ਉਸ ਸਮੇਂ ਜਿੱਥੇ ਲੈਂਟਾਨਾ ਸਾਨੂੰ ਸਾਡੀ ਪੰਚਾਇਤੀ ਲੈਂਡ 'ਚ ਮਿਲੂਗੀ, ਉੱਥੇ ਅਸੀਂ ਉਹਨੂੰ ਕੱਢ ਕੇ ਨੇਟਿਵ ਰੁੱਖਾਂ ਨਾਲ ਉਹਨੂੰ ਭਰਾਂਗੇ। ਤਾਂ ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਇਹਨਾਂ ਰੁੱਖਾਂ ਨੂੰ, ਜਿਹੜੇ ਇਨਵੇਸਿਵ ਸਪੀਸ਼ੀਜ਼ ਹੈਗੀਆਂ, ਜਿਹੜੇ ਬਾਹਰਲੀਆਂ ਸਪੀਸ਼ੀਜ਼ ਹੈਗੀਆਂ, ਉਹਨੂੰ ਸਮਝੀਏ। ਇਹਨਾਂ ਦਾ ਡੇਂਜਰ ਹੈਗਾ ਸਾਡੇ ਬਾਇਓਡਾਇਵਰਸਿਟੀ ਨੂੰ, ਸਾਡੇ ਜਿਹੜੇ ਪਾਣੀ ਨੂੰ, ਸਾਡੇ ਜਿਹੜੀ ਮਿੱਟੀ ਨੂੰ ਜਿਹੜਾ ਡੇਂਜਰ ਹੈਗਾ, ਉਹਨੂੰ ਸਮਝਦੇ ਹੋਏ ਇਹਨਾਂ ਦਾ ਆਪਾਂ ਐਕਸ਼ਨ ਲਈਏ। ਆਪਾਂ ਤੁਰੰਤ ਐਕਸ਼ਨ ਲੈਣਾ ਪੈਣਾ। ਧੰਨਵਾਦ ਜੀ ਸਾਰਾ।